ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ 350 ਸਾਲਾ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ। ਵਿਸ਼ਾਲ ਇਹ ਸ਼ਹਾਦਤ ਜਿਹੜੀ ਯਾਤਰਾ ਹੈ, ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ। 19 ਤੋਂ 22 ਤਰੀਕ ਤੱਕ ਇਹ ਯਾਤਰਾਵਾਂ ਹੋਣਗੀਆਂ ਤੇ 23, 24, 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ।
ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ੍ਹ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਆ ਮਾਰਚ 2022 ਚ ਹੋਂਦ ਚ ਆਈ ਸੀ। ਉਹ ਤੇ ਮੈਂ ਤੁਹਾਨੂੰ ਹੁਣ 13 ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ, ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਵੀ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮਤਿ ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ, ਉਹਦੇ ਵਿੱਚ ਯੋਗਦਾਨ ਪਾਇਆ? ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਹੈ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼ਰੀਕਾ ਤਾਂ ਨਹੀਂ ਪਾਲਣ ਜਾ ਰਹੀ?
ਨਮਸਕਾਰ ਜੀ, ਮੈਂ ਹਾਂ ਮੁਕੇਸ਼ ਬਾਵਾ ਤੇ ਤੁਸੀਂ ਦੇਖ ਰਹੇ ਹੋ Punjab Bharat Times. ਪਿਛਲੇ ਦਿਨੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਇੱਕ ਜਿਹੜਾ ਬਿਆਨ ਆਉਂਦਾ ਹੈ ਸਾਹਮਣੇ, ਜਿਹਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬ ਦੇ ਮੁੱਖ ਮੰਤਰੀ ਅਗਰ ਧਾਰਮਿਕ ਸਮਾਗਮ ਕਰਵਾਉਣਾ ਚਾਹੁੰਦੇ ਆ ਤੇ ਉਹਨਾਂ ਨੂੰ ਪਹਿਲੇ ਸਿੱਖੀ ਸਰੂਪ ਦੇ ਵਿੱਚ ਆਉਣਾ ਹੋਏਗਾ, ਫਿਰ ਉਹ ਜਿਹੜਾ ਸਮਾਗਮ ਜਿਹੜੇ ਨੇ ਉਹ ਕਰਵਾ ਸਕਦੇ ਨੇ। ਤੇ ਗੱਲ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਰਾਜਨੀਤੀ ਦੇ ਮਾਹਿਰ Dr.Ranbir Singh. ਸਭ ਤੋਂ ਪਹਿਲੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ
Thank you ਜੀ, thank you ਜੀ।
ਡਾਕਟਰ ਸਾਹਿਬ, ਤੁਸੀਂ ਕਿਸ ਤਰ੍ਹਾਂ ਨਾਲ ਵੇਖਦੇ ਹੋ ਜਿਹੜਾ ਇਹ ਬਿਆਨ ਆਉਂਦਾ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ, ਤੁਸੀਂ ਕਿਸ ਤਰ੍ਹਾਂ ਨਾਲ ਵੇਖਦੇ ਹੋ?
ਦੇਖੋ, ਜਦੋਂ ਅਸੀਂ ਕਿਸੇ ਇੱਕ ਇੰਡੀਵਿਜੂਅਲ ਬੰਦੇ ਦੇ ਉੱਤੇ ਕੋਈ ਬਿਆਨ ਦਿੰਦੇ ਹਾਂ, ਉਹ ਅੱਛਾ ਨਹੀਂ ਲੱਗਦਾ।
ਮੈਂ ਇਹਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮੈਂ ਕ੍ਰਿਟੀਸਾਈਜ਼ ਤੇ ਨਹੀਂ ਕਰਾਂਗਾ, ਪਰ ਉਹਦੇ ਵਿੱਚ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ ਕਿ ਉਹਨਾਂ ਨੂੰ ਜਿਹੜਾ ਬਿਆਨ ਹੈ ਨਾ, ਸਾਰੀ ਸਿੱਖ ਕੌਮ, ਸਿੱਖ ਪੰਥ ਵਾਸਤੇ ਦੇਣਾ ਚਾਹੀਦਾ ਸੀ ਕਿ ਜੇ ਅਸੀਂ ਮਨਾਉਣਾ ਹੈ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ 350 ਸਾਲਾ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਿੱਖੀ ਸਰੂਪ ਨੂੰ ਧਾਰਨ ਕਰਕੇ ਮਨਾਉਣਾ ਚਾਹੀਦਾ ਹੈ ਕਿ ਤਾਂ ਜੋ ਵਰਲਡ ਦੇ ਵਿੱਚ, ਦੁਨੀਆ ਦੇ ਸੰਦੇਸ਼ ਜਾ ਸਕੇ ਕਿ ਅਸੀਂ ਅੱਜ ਵੀ ਸਾਰੀ ਕੌਮ ਇਕੱਠੇ ਹਾਂ, ਪੰਥ ਇਕੱਠਾ ਹੈ। ਉਸ ਤੋਂ ਬਾਅਦ ਜਿਹੜਾ ਇੱਕ ਟਿੱਪਣੀ ਆ ਜਾਂਦੀ ਹੈ ਕਿ ਇੱਕ ਵਿਸ਼ੇਸ਼ ਇੱਕ ਬੰਦੇ ਦੇ ਉੱਤੇ ਜਦੋਂ ਇਹ ਗੱਲ ਕੀਤੀ ਜਾਂਦੀ ਹੈ, ਉਹ ਮੈਂ ਸਮਝਦਾ ਕਿ ਠੀਕ ਨਹੀਂ ਸੀ ਗੱਲ, ਕਿਉਂਕਿ ਅਲਟੀਮੇਟਲੀ ਇਹ ਫਿਰ ਪੋਲੀਟੀਕਲ ਕਲੀ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ ਨੇ। ਫਿਰ ਇੱਕ ਦੂਜੇ ਤੇ ਬਿਆਨ ਨੈਗੇਟਿਵ ਦੇਣਾ ਸ਼ੁਰੂ ਕਰ ਦਿੰਦੇ, ਤੁਸੀਂ ਇਹ ਕਿਹਾ, ਮੈਂ ਇਹ ਕਿਹਾ, ਉਹ ਚੀਜ਼ਾਂ ਕੰਟਰੋਵਰਸੀ ਚ ਆ ਜਾਂਦੀ, ਜਦ ਕਿ ਅਸੀਂ ਇਕੱਠੇ ਹੋ ਕੇ, ਭਾਵੇਂ ਉਹਦੇ ਵਿੱਚ ਸਿੱਖ ਧਰਮ ਹੈ, ਭਾਵੇਂ ਹਿੰਦੂ ਧਰਮ ਹੈ, ਸਾਰੇ ਧਰਮ ਇਕੱਠੇ ਮਿਲ ਕੇ ਅਸੀਂ ਇਹਨੂੰ ਮਨਾਉਣ ਦੀ ਕੋਸ਼ਿਸ਼ ਕਰੀਏ, ਉਹ ਜ਼ਿਆਦਾ ਅੱਛਾ ਰਹੇਗਾ, ਨਾ ਕਿ ਅਸੀਂ ਇੱਕ ਦੂਜੇ ਉੱਤੇ ਉਂਗਲ ਚੁੱਕੀਏ, ਉਹ ਚੰਗਾ ਹੋਏਗਾ।
ਕਿਤੇ ਨਾ ਕਿਤੇ ਸਿਆਸਤ ਜਿਹੜੀ ਹੈ, ਉਹ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਉਹਨਾਂ ਤੇ ਸਿਆਸਤ ਜਿਹੜੀ ਸ਼ੁਰੂ ਹੋ ਗਈ ਆ। ਸੋ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਸਰਕਾਰ ਵੱਲੋਂ ਜਿਹੜੇ ਸਮਾਗਮ ਰੱਖੇ ਗਏ ਨੇ, ਉਹ ਇੱਕ ਸਾਲ ਪਹਿਲੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਗਮ ਜਿਹੜੇ ਨੇ ਉਹ ਲਿਖੇ ਗਏ ਨੇ, ਪਰ ਸਰਕਾਰ ਕੋਈ ਨਵੀਂ ਪਿਰਤ ਪਾ ਰਹੀ ਹੈ, ਜਿਹੜੇ ਵੱਖਰੇ ਤੌਰ ਤੇ ਸੇਮ ਉਹਨਾਂ ਤਰੀਕਾਂ ਤੇ ਹੀ ਜਿਹੜੀਆਂ ਨੇ ਸਰਕਾਰ ਵੱਲੋਂ ਵੀ ਸਮਾਗਮ ਰੱਖੇ ਗਏ ਨੇ।
ਦੇਖੋ ਮੁਕੇਸ਼, ਇਸ ਤਰ੍ਹਾਂ ਹੈ ਕਿ ਇਹਦੇ ਵਿੱਚ ਉਹਨਾਂ ਦੀਆਂ ਡੇਟਾਂ ਤੇ ਇਹਨਾਂ ਦੀਆਂ ਡੇਟਾਂ ਜਿਹੜੀਆਂ ਕਲੈਸ਼ ਹੋ ਰਹੀਆਂ, ਕਲੈਸ਼ ਵਾਲਾ ਵਰਡ ਨਹੀਂ ਆਉਣਾ ਚਾਹੀਦਾ, ਕਿਉਂਕਿ ਅਸੀਂ ਇਹ ਕਹਿ ਕੇ ਚੱਲੀਏ ਕਿ ਤੁਸੀਂ ਵੀ ਆਓ, ਅਸੀਂ ਵੀ ਆਉਂਦੇ ਹਾਂ, ਇਕੱਠੇ ਹੋ ਕੇ ਅਸੀਂ ਗੁਰਪੁਰਬ ਮਨਾਉਂਦੇ ਹਾਂ, ਸ਼ਹੀਦੀ ਦਿਹਾੜਾ ਮਨਾਉਂਦੇ ਹਾਂ। ਪਰ ਉਹਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਆਪਾਂ ਜਦੋਂ ਟਿਕ ਜਾਂਦੇ ਹਾਂ ਕਿ ਨਹੀਂ ਜੀ, ਤੁਸੀਂ ਸਾਨੂੰ ਡੇਟਾ ਦੇ ਵਿੱਚ ਕਿਉਂ ਨਹੀਂ ਦੱਸਿਆ, ਮੈਂ ਕਿਹਾ ਇਹ ਦੱਸਣ ਦੀ ਕੋਈ ਲੋੜ ਨਹੀਂ ਹੁੰਦੀ, ਇਹਦੇ ਵਿੱਚ ਇਹ ਅੰਡਰਸਟੂਡ ਹੀ ਹੈ। ਤੇ ਜੇ ਉਹਨਾਂ ਨੇ ਦੱਸਿਆ, ਤੁਸੀਂ ਦੱਸ ਦਿੰਦੇ ਪੰਜਾਬ ਸਰਕਾਰ ਨੂੰ ਕਿ ਅਸੀਂ ਇਹ ਡੇਟਾਂ ਰੱਖਣ ਲੱਗੇ ਹਾਂ, ਤੁਹਾਨੂੰ ਕੋਈ ਉਹਦੇ ਵਿੱਚ ਇਤਰਾਜ਼ ਤੇ ਨਹੀਂ ਹੈ, ਕੋਈ ਫਰਕ ਨਹੀਂ ਪੈਂਦਾ। ਪਰ ਇਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਜਿਹੜੀ ਚੀਜ਼ ਆ ਜਾਂਦੀ ਨਾ ਕਿ ਅੱਜ ਦੀ ਡੇਟ ਦੇ ਵਿੱਚ SGPC Akali Dal ਦੇ ਨਾਲ ਚੱਲ ਰਹੀ ਹੈ, ਕਿਉਂਕਿ ਜਿੰਨੇ ਵੀ ਮੈਂਬਰ ਨੇ ਉਹ ਤੱਕ ਅਕਾਲੀ ਦਲ ਦੇ ਨੇ, ਔਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਵੀ ਅਕਾਲ ਤਖਤ ਤੇ ਜਿਹੜੀ ਜਥੇਦਾਰੀ ਦਿੱਤੀ ਗਈ ਹੈ SGPC ਤੋਂ, ਅਕਾਲੀ ਦਲ ਦੀਆਂ ਹਦਾਇਤਾਂ ਤੇ ਦਿੱਤੀ ਗਈ ਹੈ, ਕਿ ਜਿਸ ਕਰਕੇ ਉਹ ਜਿਹੜਾ ਵਿਵਾਦਿਤ ਬਿਆਨ ਹੈ ਨਾ, ਉਹ ਕਿਸੇ ਨਾ ਕਿਸੇ ਪਾਸੇ ਉਹ ਗਲਤ ਰੰਗਤ ਲੈ ਜਾਂਦਾ ਹੈ ਕਿ ਜਿਹਦੇ ਵਿੱਚ ਇਹ ਚੀਜ਼ ਨਹੀਂ ਆਣੀ ਚਾਹੀਦੀ।
ਬਿਲਕੁਲ, ਤੁਸੀਂ ਕਿਹਾ ਕਿ ਪਹਿਲੇ ਜਿਹੜਾ ਦੱਸ ਦੇਣਾ ਚਾਹੀਦਾ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਵੱਲੋਂ ਪਹਿਲੇ ਹੀ ਕਹਿ ਦਿੱਤਾ ਗਿਆ ਕਿ ਇੱਕ ਸਾਲ ਹੋ ਗਿਆ ਸਾਨੂੰ ਇਹਨਾਂ ਤਰੀਕਾਂ ਨੂੰ ਡਿਕਲੇਅਰ ਕੀਤਾ, ਔਰ ਅਸੀਂ ਪਹਿਲੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਜਦ ਅਸੀਂ ਇਹਨਾਂ ਪ੍ਰੋਗਰਾਮਾਂ ਦੇ ਬਾਰੇ ਵਿਸਤਾਰ ਦੇ ਵਿੱਚ ਅਸੀਂ ਦੱਸਿਆ ਸੀ, ਤਾਂ ਅਸੀਂ ਕਿਹਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਔਰ ਬਾਕੀ ਸਟੇਟਾਂ ਦੇ ਵੀ ਜਿਹੜੇ ਸੀਐਮ ਨੇ, ਉਹਨਾਂ ਨੂੰ ਵੀ ਅਸੀਂ ਇਹਨਾਂ ਵਿੱਚ ਨਿਯੋਤਾ ਦਿੱਤਾ ਹੋਇਆ ਕਿ ਉਹ ਇਹਨਾਂ ਜਿਹੜੀ ਹੈ ਸ਼ਿਰਕਤ ਕਰਨ, ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਉਹਨਾਂ ਨੂੰ ਵੀ ਨਿਯੋਤਾ ਦਿੱਤਾ, ਔਰ ਪੰਜਾਬ ਦੇ ਜਿਹੜੇ ਪੂਰੀ ਮੰਤਰੀ ਮੰਡਲ ਨੂੰ ਵੀ ਜਿਹੜਾ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਦਾ ਜਿਹੜਾ ਨਿਯੋਤਾ ਦਿੱਤਾ ਸੀ, ਜਿਹੜੇ ਇਹੀ ਮੇਨ 3 ਦਿਨ ਨੇ, 3 ਦਿਨਾਂ ਦੇ ਵਿੱਚ ਜਿਹੜੇ ਇਹ ਸਮਾਗਮ ਹੋਣੇ ਨੇ, ਉਹਨਾਂ ਵਿੱਚ ਨਿਯੋਤਾ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜਾ ਆਂਦਾ ਹੈ ਸਰਕਾਰ ਵੱਲੋਂ ਜਿਹੜਾ ਉਹੀ ਸੇਮ ਤਰੀਕਾਂ ਦੇ ਉੱਪਰ ਜਿਹੜਾ ਉਹ ਡਿਕਲੇਅਰ ਤੇ ਉਹ ਤਰੀਕਾਂ ਡਿਕਲੇਅਰ ਕੀਤੀਆਂ ਜਾਂਦੀਆਂ ਸਿੱਖੀ ਸਮਾਗਮਾਂ ਦੇ ਲਈ, ਕਿਤੇ ਨਾ ਕਿਤੇ ਇਹ ਲੱਗਦਾ ਨਹੀਂ ਕਿ ਇੱਕ ਰਾਜਨੀਤੀ ਔਰ ਸ਼ੁਰੂ ਹੋ ਗਈ ਹੈ ਹੁਣ ਧਾਰਮਿਕ ਕਾਰਿਆਂ ਦੇ ਵਿੱਚ ਵੀ?
ਇਹ ਬਿਲਕੁਲ ਸਹੀ ਗੱਲ ਹੈ ਮੁਕੇਸ਼ ਜੀ, ਕਿਉਂਕਿ ਰਾਜਨੀਤੀ ਦੇ ਬਗੈਰ ਤੇ ਸਾਡਾ ਪੰਜਾਬ ਚੱਲ ਹੀ ਨਹੀਂ ਸਕਦਾ, ਕਿਉਂਕਿ ਰਾਜਨੀਤੀ ਨਹੀਂ ਹੋਏਗੀ ਤੇ ਪਾਰਟੀਆਂ ਕਿੱਥੇ ਜਾਣਗੀਆਂ? ਕਿਉਂਕਿ ਪਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਨਾਲ ਸੋਚਣ ਵਾਲੀ ਗੱਲ ਹੈ ਕਿ ਇਹਦਾ ਨੁਕਸਾਨ ਕਿਸ ਦਾ ਹੈ? ਇਹਦਾ ਨੁਕਸਾਨ ਪੰਜਾਬ ਨੂੰ ਹੈ, ਸਿੱਖ ਪੰਥ ਨੂੰ ਹੈ, ਹਾਲਾਤ ਨੂੰ ਹੈ। ਜੇ ਇੱਕੋ ਹੀ ਸਟੇਜ ਦੇ ਉੱਤੇ ਸਾਰੇ ਇਕੱਠੇ ਹੋਣਗੇ ਤਾਂ ਉੱਥੇ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਹੋ ਸਕਦੀਆਂ ਨੇ, ਕੋਈ ਨਾ ਕੋਈ ਉੱਥੇ ਟਕਰਾਅ ਦੀ ਸਥਿਤੀ ਪੈਦਾ ਹੋ ਸਕਦੀ ਹੈ। ਪਰ ਮੈਂ ਤੇ ਫਿਰ ਇਹੋ ਹੀ ਤੁਹਾਡੇ ਚੈਨਲ ਦੇ ਰਾਹੀਂ ਕਹਾਂਗਾ ਕਿ ਇਹਨਾਂ ਨੂੰ ਹਮੇਸ਼ਾ ਇੱਕ ਦੂਜੇ ਨਾਲ ਸਾਥ ਦੇ ਕੇ ਚੱਲਣਾ ਚਾਹੀਦਾ ਹੈ, ਕਿਉਂਕਿ ਅਸੀਂ ਸਾਰੇ ਸਿੱਖ ਪੰਥ ਨੂੰ ਨਹੀਂ ਲੈ ਕੇ ਚੱਲਾਂਗੇ ਇਕੱਠੇ ਤੇ ਅਸੀਂ ਕਦੀ ਵੀ ਇਕੱਠੇ ਨਹੀਂ ਹੋ ਸਕਦੇ। ਸਾਨੂੰ ਸਿੱਖੀ ਨੂੰ ਵਧਾਉਣਾ ਚਾਹੀਦਾ, ਉਹਦੇ ਵਾਸਤੇ ਮਿਲ ਕੇ ਪ੍ਰਚਾਰ ਕਰਨਾ ਚਾਹੀਦਾ। ਕੋਈ ਉਹਦੇ ਵਿੱਚ ਉਹਨੂੰ ਐਕਸੈਪਟ ਕਰਦਾ ਹੈ ਤੇ ਠੀਕ ਹੈ, ਨਹੀਂ ਕਰਦਾ ਤੇ ਉਹਦੀ ਮਰਜ਼ੀ ਹੈ, ਪਰ ਕਿਸੇ ਚੀਜ਼ ਦੇ ਵਿੱਚ ਬਾਉਂਡੇਸ਼ਨ ਨਹੀਂ ਲੈ ਕੇ ਆਉਣੀ ਚਾਹੀਦੀ ਕਿ ਜਦੋਂ ਅਸੀਂ ਕਿਸੇ ਚੀਜ਼ ਦੇ ਵਿੱਚ ਬਾਉਂਡੇਸ਼ਨ ਲੈ ਆਉਂਦੇ ਹਾਂ, ਉੱਥੇ ਉਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਕੋਈ ਵੀ ਜਿਹੜਾ ਧਰਮ ਦੇ ਵਿੱਚ ਇਹ ਜ਼ਬਰਦਸਤੀ ਵਾਲਾ ਕੰਮ ਉਹ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਖੁੱਲ੍ਹ ਦਿਲ ਹੈ, ਸਾਡਾ ਤਾਂ ਵੈਸੇ ਹੀ ਸਿੱਖ ਧਰਮ ਬੜਾ ਖੁੱਲ੍ਹ ਦਿਲ ਹੈ ਤੇ ਸਤਿਕਾਰਯੋਗ ਹੈ, ਧਰਮ ਤਾਂ ਸਾਰੇ ਸਤਿਕਾਰਯੋਗ ਨੇ, ਪਰ ਇਹਦੇ ਵਿੱਚ ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ ਕਿ ਆਪਾਂ ਇਹ ਚੀਜ਼ ਨੂੰ ਕਿਸ ਨਜ਼ਰੀਏ ਨਾਲ ਦੇਖਣਾ ਹੈ, ਕਿ ਅਸੀਂ ਇਹਦੇ ਵਿੱਚ ਕੰਟਰੋਵਰਸੀ ਸਟਾਰਟ ਕਰਨੀਆਂ ਨੇ ਕਿ ਅਸੀਂ ਇਹਨੂੰ ਇਕੱਠੇ ਮਿਲ ਕੇ ਲੈ ਕੇ ਚੱਲਣਾ।
550 ਸਾਲਾ ਵੀ ਜਿਹੜਾ ਮਨਾਇਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਚਾਹੇ ਉਹ ਸੁਲਤਾਨਪੁਰ ਲੋਧੀ ਦੀ ਗੱਲ ਕਰੋ ਜਾਂ ਅਗਰ ਇੱਧਰ ਡੇਰਾ ਬਾਬਾ ਨਾਨਕ ਤੇ ਜਿਹੜਾ ਕੋਰੀਡੋਰ, ਗੁਰੂ ਨਾਨਕ ਦੇਵ ਜੀ ਕੋਰੀਡੋਰ ਜਿਹੜਾ ਖੋਲ੍ਹਿਆ ਗਿਆ, ਉਹ ਤੇ ਸਰਕਾਰ ਵੱਲੋਂ, ਸੈਂਟਰ ਸਰਕਾਰ ਤੇ ਸੂਬਾ ਸਰਕਾਰ, ਇਹਨਾਂ ਨੇ ਰਲ ਕੇ ਜਿਹੜੇ ਉਹ ਸਮਾਗਮ ਉਲੀਕੇ ਸੀ। ਔਰ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਜਿਹੜਾ ਵਾ ਉਹ ਸਾਰਿਆਂ ਵੱਲੋਂ ਸ਼ਿਰਕਤ ਕੀਤੀ ਗਈ, ਚਾਹੇ ਉਹ ਸੈਂਟਰ ਦੀ ਸਰਕਾਰ ਦੇ ਨੁਮਾਇੰਦੇ ਹੋਣ, ਚਾਹੇ ਉਹ ਪੰਜਾਬ ਸਰਕਾਰ ਦੇ ਨੁਮਾਇੰਦੇ ਹੋਣ। ਤਾਂ 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਜਿਹੜੇ ਆ ਰਹੇ ਨੇ, ਉਹਨਾਂ ਦੇ ਵਿੱਚ ਆ ਕੇ ਫਿਰ ਕੰਟਰੋਵਰਸੀ ਕਿਉਂ? ਦਿੱਲੀ ਦੇ ਵਿੱਚ ਜਿੱਥੇ ਸ਼ੀਸ਼ਗੰਜ ਸਾਹਿਬ, ਉੱਥੇ ਵੀ ਜਿਹੜਾ ਵਾ ਪ੍ਰੋਗਰਾਮ ਉਲੀਕੇ ਜਾ ਰਹੇ ਨੇ, ਤਾਂ ਪੰਜਾਬ ਦੇ ਵਿੱਚ ਇਹ ਸਿਆਸਤ ਕਿਉਂ ਚੱਲ ਰਹੀ ਹੈ? ਕਿਉਂ ਆਮ ਆਦਮੀ ਪਾਰਟੀ ਕੋਈ ਨਵੀਂ ਪਿਰਤ ਪਾ ਰਹੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਨਾਲ ਲੈ ਕੇ ਨਹੀਂ ਚੱਲ ਪਾ ਰਹੀ?
ਮੈਂ ਇਹਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਨੂੰ ਕਹਾਂਗਾ ਕਿ ਉਹਨਾਂ ਨੇ ਨਵੀਂ ਪਿਰਤ ਪਾਣੀ ਸ਼ੁਰੂ ਕੀਤੀ ਹੈ। ਮੈਂ ਤੇ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹਨਾਂ ਨੂੰ ਤੇ ਓਪਨ ਆਰਮਸ ਦੇ ਨਾਲ welcome ਕਰਨਾ ਚਾਹੀਦਾ ਕਿ ਤੁਸੀਂ ਸਾਡਾ ਸਾਥ ਦੇ ਰਹੇ ਹੋ, ਠੀਕ ਹੈ, ਤੇ ਸਾਡਾ ਸਾਥ ਦੇ ਕੇ ਚੱਲੋ ਕਿ ਤਾਂ ਜੋ ਮੈਂ ਪਹਿਲੇ ਵੀ ਵਰਡ ਯੂਜ਼ ਕੀਤਾ ਹੈ, ਜਿਹੜੀ ਸਿੱਖੀ ਹੈ ਉਹਨੂੰ ਸੰਭਾਲਣ ਵਾਸਤੇ ਇਸ ਵੇਲੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਕੁਝ ਕੰਮ ਸਰਕਾਰਾਂ ਚੰਗੀਆਂ ਕਰਦੀਆਂ ਨੇ, ਕੁਝ ਕੰਮ ਸ਼੍ਰੋਮਣੀ ਅਕਾਲੀ ਦਲ ਚੰਗੇ ਕਰਦੇ ਨੇ, ਪਰ ਜੇ ਅਸੀਂ ਇਕੱਠੇ ਮਿਲ ਜਾਈਏ ਤੇ ਸਾਡੇ ਅੱਗੇ ਕੋਈ ਵੀ ਖੜਾ ਨਹੀਂ ਹੋ ਸਕਦਾ। ਪੰਜਾਬ ਇੱਕ ਖੁਸ਼ਹਾਲ ਸਟੇਟ ਹੈ ਔਰ ਇਹਨੂੰ ਸੋਨੇ ਦੀ ਚਿੜੀਆ ਵੀ ਕਿਹਾ ਜਾਂਦਾ ਹੈ। ਪਰ ਜੇ ਅਸੀਂ ਇਸ ਹਿਸਾਬ ਦੇ ਨਾਲ ਚੱਲਾਂਗੇ ਤੇ ਅਸੀਂ ਪੰਜਾਬ ਨੂੰ ਆਉਣ ਵਾਲੇ ਸਮੇਂ ਵਿੱਚ ਬਚਾ ਨਹੀਂ ਸਕਾਂਗੇ। ਸੋ ਮੇਰੀ ਬੇਨਤੀ ਇਹੋ ਹੀ ਹੈ ਤੁਹਾਡੇ ਚੈਨਲ ਦੇ ਰਾਹੀਂ ਕਿ ਇਹਦੇ ਵਿੱਚ ਓਪਨ ਮਾਈਂਡਡ ਹੋਣਾ ਚਾਹੀਦਾ ਹੈ। SGPC ਨੂੰ, ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਈਵਨ ਸਾਡੀ ਸਰਕਾਰਾਂ ਨੂੰ, ਜੇ ਅਸੀਂ ਬਾਕੀ ਸਾਰਿਆਂ ਨੂੰ ਇਨਵਾਈਟ ਕਰ ਰਹੇ ਹਾਂ, ਇਹਨਾਂ ਨੂੰ ਵੀ ਓਪਨਲੀ ਜੇ ਉਹਨਾਂ ਨੇ ਇੱਕ ਕਹਿ ਦਿੱਤਾ ਕਿ ਚਲੋ ਜੀ ਅਸੀਂ ਵੀ ਮਨਾਉਣਾ ਹੈ, ਤੇ ਇਕੱਠੇ ਮਿਲ ਕੇ ਮਨਾ ਲਓ, ਉਹਦੇ ਕੋਈ ਕੰਟਰੋਵਰਸੀ ਤੇ ਆਣੀ ਨਹੀਂ ਚਾਹੀਦੀ, ਕਿਉਂਕਿ ਸਿੱਖ ਧਰਮ ਸਿਰਫ ਇਕੱਲੇ ਦੀ ਜਾਗੀਰ ਨਹੀਂ ਹੈ, ਕਾਪੀਰਾਈਟ ਨਹੀਂ ਹੈ ਕਿ ਮੈਂ ਜੀ ਬਸ ਮੈਂ ਹੀ ਮਨਾਉਣਾ, ਉਹ ਚੀਜ਼ ਗਲਤ ਹੈ। ਕਾਪੀਰਾਈਟ ਦਾ ਜਿਹੜਾ ਵਰਡ ਹੈ ਨਾ, ਮੈਂ ਯੂਜ਼ ਕੀਤਾ ਹੈ ਇਸੇ ਕਰਕੇ ਕਿ ਕਿਸੇ ਦਾ ਵੀ ਸਿੱਖ ਜਿਹੜਾ ਧਰਮ ਹੈ ਉਹ ਘਰ ਦੀ ਜਾਗੀਰ ਨਹੀਂ ਹੈ। ਉਹਨੂੰ ਅਸੀਂ ਇਕੱਠੇ ਲੈ ਕੇ ਚੱਲਾਂਗੇ ਤੇ ਅਸੀਂ ਸਾਰੇ ਅੱਗੇ ਵੱਧ ਸਕਦੇ ਹਾਂ, ਪੰਜਾਬ ਨੂੰ ਅੱਗੇ ਲਿਜਾ ਸਕਦੇ ਹਾਂ, ਸਿੱਖੀ ਨੂੰ ਅੱਗੇ ਲਿਜਾ ਸਕਦੇ ਹਾਂ। ਸੋ ਮੈਂ ਤੁਹਾਨੂੰ ਇਹੋ ਹੀ ਗੱਲ ਦੇ ਵਿੱਚ ਗੱਲ ਖਤਮ ਕਰਨਾ ਚਾਹਾਂਗਾ ਕਿ ਸਿੱਖੀ ਜਿਹੜੀ ਨਾ, ਉਹਨੂੰ ਵਧਾਉਣ ਵਾਸਤੇ ਕੰਮ ਕੀਤਾ ਜਾਵੇ।
ਲਾਸਟ, ਇੱਕ ਤਰਫ ਪੰਜਾਬ ਦੇ ਮੁੱਖ ਮੰਤਰੀ ਔਰ ਦੂਸਰੀ ਤਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਸੁਪਰੀਮ ਮੰਨਿਆ ਜਾਂਦਾ ਹੈ ਕਿ ਉੱਥੋਂ ਜੋ ਵੀ ਆਦੇਸ਼ ਜਾਰੀ ਹੁੰਦੇ ਨੇ, ਉਹ ਪੂਰੀ ਸਿੱਖ ਕੌਮ ਨੂੰ ਜਿਹੜੇ ਉਹ ਮੰਨਣੇ ਪੈਂਦੇ। ਤੇ ਇਹ ਕਿਸ ਤਰ੍ਹਾਂ ਦਾ ਬਿਆਨ ਸਾਹਮਣੇ ਆਣਾ?
ਦੇਖੋ, ਇਸ ਤਰ੍ਹਾਂ ਹੈ ਕਿ ਕਮੀਆਂ ਹਰ ਇੱਕ ਪਾਸੇ ਹੋਣ। ਹੁਣ ਜਿਹੜੀ ਸਿੱਖ ਕੌਮ ਦੇ ਵਿੱਚ ਅਸੀਂ ਗੱਲ ਕਰੀਏ, ਤਿੰਨ ਟਾਈਪ ਦੇ ਹੈ। ਇੱਕ ਸਹਿਜਧਾਰੀ ਸਿੱਖ ਨੇ, ਇੱਕ ਪਤਿਤ ਸਿੱਖ ਹੈ ਤੇ ਇੱਕ ਅੰਮ੍ਰਿਤਧਾਰੀ ਸਿੱਖ ਨੇ।
ਗੱਲ ਹੈ ਕਿ ਅਸੀਂ ਜਿਹੜੀ ਸਿੱਖੀ ਨੂੰ ਆਪਣੇ ਦਿਲ ਤੋਂ ਕਬੂਲ ਕਰਨਾ ਹੈ, ਉਹਨਾਂ ਦੇ ਆਦਰਸ਼ਾਂ ਤੇ ਚੱਲਣਾ ਹੈ, ਸਿੱਖੀ ਆਦਰਸ਼ਾਂ ਤੇ ਚੱਲਣਾ ਹੈ, ਨਾ ਕਿ ਉਹਦੇ ਵਿੱਚ ਇਹ ਅਸੀਂ ਲੈ ਕੇ ਚੱਲੀਏ, ਨਹੀਂ ਜੀ, ਉਹ ਦਾੜ੍ਹੀ ਉਹਨੇ ਕੱਟੀ ਹੈ, ਉਹਨੇ ਦਾੜ੍ਹੀ ਰੰਗੀ ਹੈ, ਠੀਕ ਹੈ। ਉਹਨਾਂ ਨੂੰ ਪ੍ਰੇਰਿਤ ਕਰੋ ਤੁਸੀਂ ਕਿ ਨਹੀਂ ਜੀ, ਤੁਸੀਂ ਇਸ ਢੰਗ ਦੇ ਨਾਲ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ, ਪਰ ਥੋਪਣਾ ਨਹੀਂ ਚਾਹੀਦਾ। ਥੋਪਣ ਦੇ ਨਾਲ ਕੀ ਹੁੰਦਾ ਹੈ ਕਿ ਉਸ ਧਰਮ ਦਾ ਘਾਣ ਹੋਣਾ ਸ਼ੁਰੂ ਹੋ ਜਾਂਦਾ ਹੈ, ਪਤਨ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਮੈਂ ਦੁਬਾਰਾ ਫਿਰ ਉਹੀ ਗੱਲ ਕਰਾਂਗਾ ਪੰਜਾਬ ਸਰਕਾਰ ਨੂੰ ਤੇ ਅਕਾਲ ਤਖਤ ਜਥੇਦਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੂੰ, SGPC ਨੂੰ, ਅਕਾਲੀ ਦਲ ਨੂੰ ਕਿ ਸਾਰੇ ਇਕੱਠੇ ਹੋ ਕੇ ਮਨਾਓ ਕਿ ਤਾਂ ਜੋ ਅਸੀਂ ਉਸ ਸਿੱਖੀ ਨੂੰ ਵਧਾ ਸਕੀਏ।
ਜੀ, ਸ਼ੁਕਰੀਆ ਜੀ। ਬਿਲਕੁਲ, ਡਾਕਟਰ ਸਾਹਿਬ ਨੇ ਕਿਹਾ ਕਿ ਇਕੱਠਿਆਂ ਹੋ ਕੇ ਹੀ ਜਿਹੜੇ ਇਹ ਸਮਾਗਮ ਕੀਤਾ ਜਾਏ ਤਾਂ ਉਹ ਬਹੁਤ ਵਧੀਆ ਰਹੇਗਾ। ਇੱਕ ਤਰਫ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ 23, 24, 25 ਜਿਹੜੀਆਂ ਤਰੀਕਾਂ ਨੇ, ਜਿਹੜੀਆਂ ਉਹਨਾਂ 3 ਦਿਨਾਂ ਦਾ ਜਿਹੜੇ ਸਮਾਗਮ ਨੇ, ਸਰਕਾਰੀ ਸਮਾਗਮਾਂ ਦਾ ਵੀ ਐਲਾਨ ਕਰ ਦਿੱਤਾ ਗਿਆ। ਦੂਸਰੀ ਤਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਐਡਵੋਕੇਟ, ਉਹਨਾਂ ਵੱਲੋਂ ਵੀ ਜਿਹੜਾ ਐਲਾਨ ਕੀਤਾ ਗਿਆ ਸੀ ਸਾਲ ਪਹਿਲਾਂ ਹੀ ਕਿ ਜਿਹੜੇ ਅਸੀਂ ਇਹ ਸਮਾਗਮ ਕਰਵਾਏ ਜਾਣਗੇ। ਔਰ ਤੀਸਰੀ ਤਰਫ ਜਿਹੜਾ ਇਹਨਾਂ ਸਮਾਗਮਾਂ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਜਿਹੜਾ ਬਿਆਨ ਸਾਹਮਣੇ ਆਉਂਦਾ, ਕਿਤੇ ਨਾ ਕਿਤੇ ਉਹ ਸਿਆਸੀ ਰੰਗ ਜਿਹੜਾ ਉਹ ਫੜਦਾ ਜਾ ਰਿਹਾ ਹੈ। ਕੈਮਰਾਮੈਨ ਸਹਿਯੋਗੀ ਦੇ ਨਾਲ ਮੁਕੇਸ਼ ਬਾਵਾ, Punjab Bharat Times, ਅੰਮ੍ਰਿਤਸਰ।